ਇੱਕ ਨੌਜਵਾਨ ਨੇ ਜਾਣੀ ਕਿ ਆਪਣੇ ਪਿਓ ਦਾ ਕਤਲ ਕਰ ਦਿੱਤਾ। ਕਤਲ ਕਿਵੇਂ ਕੀਤਾ ਉਹ ਵੀ ਜਾਣਕਾਰੀ ਲਵਾਂਗੇ। ਪਰਿਵਾਰ ਦੇ ਸੀ ਘਰੇ ਖੜੇ ਆ ਇਸ ਵਕਤ, ਜਾਣੀ ਕਿ ਪਰਿਵਾਰ ਵੀ ਸਾਡੇ ਨਾਲ ਆ, ਉਹਨਾਂ ਤੋਂ ਜਾਣਕਾਰੀ ਲਵਾਂਗੇ। ਜਿਹੜੇ ਪਰਿਵਾਰ ਦੇ ਮੈਂਬਰ ਨੇ, ਜਾਣੀ ਕਿ ਜਿਹੜੇ ਮੁੰਡੇ ਨੇ ਕਤਲ ਕੀਤਾ, ਉਹਦੀ ਉਮਰ ਛੱਬੀ ਸਤਾਈ ਸਾਲ ਦੱਸੀ ਜਾ ਰਹੀ ਹੈ ਤੇ ਜਿਹੜੇ ਉਹਨਾਂ ਦੇ ਬਜ਼ੁਰਗ ਦੀ ਉਮਰ ਜਾਣੀ ਕਿ ਸੱਠ ਸਾਲ ਦੱਸੀ ਜਾ ਰਹੀ ਹੈ। ਅੰਦਰ ਚੱਲਦੇ, ਮੈਂ ਕੈਮਰਾ ਮੈਨੂੰ ਕਹਿਣਾ ਅੱਜ ਤਸਵੀਰਾਂ ਵੀ ਦਿਖਾਵਾਂਗੇ, ਪਰਿਵਾਰ ਨਾਲ ਗੱਲਬਾਤ ਵੀ ਕਰਾਂਗੇ। ਇਹ ਉਸ ਦਾ ਘਰ ਆ ਬਾਈ ਦਾ, ਜਿਹੜੇ ਨੇ ਜਾਣੀ ਕਿ ਆਪਦੇ ਬਾਪ ਦਾ ਕਤਲ ਕੀਤਾ ਹੈ। ਅੱਜ ਸਾਡੇ ਨਾਲ ਇੱਥੇ ਕਾਂਗਰਸ ਯੂਥ ਦੇ ਜਾਣੀ ਕਿ ਪ੍ਰਧਾਨ ਅਮ, ਬਾਈ ਜੀ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹਨਾਂ ਦੇ ਜਾਣੀ ਕਿ ਆਪਦੇ ਰਿਸ਼ਤੇਦਾਰ ਹੈ, ਇਹਨਾਂ ਦੇ ਜਾਣੀ ਕਿ ਸਕਾ ਚਾਚਾ ਜੀ ਸੀ ਜਿਨ੍ਹਾਂ ਦਾ ਕਤਲ ਹੋਇਆ ਤੇ ਜਾਣੀ ਕਿ ਇਸ ਮੰਜੇ ਦੇ ਉੱਪਰ ਹੀ ਜਾਣੀ ਕਿ ਉਹਨਾਂ ਨੇ ਕਤਲ ਕਰ ਦਿੱਤਾ। ਅਸੀਂ ਜਾਣੀ ਕਿ ਦਿਖਾ ਨਹੀਂ ਸਕਦੇ ਇਹ ਤਸਵੀਰਾਂ ਦਾ, ਜਾਣੀ ਕਿ ਖੂਨ ਨਾਲ ਲਿਬੜਿਆ ਮੰਜਾ ਤਾਂ ਨਹੀਂ ਦਿਖਾ ਸਕਦੇ, ਪਰ ਇਸ ਮੰਜੇ ਦੇ ਉੱਤੇ ਜਾਣੀ ਕਿ ਉਹਨੇ ਜਾਣੀ ਕਿ ਕਤਲ ਕੀਤਾ। ਕਿਹੜੇ ਹਥਿਆਰ ਨਾਲ ਕੀਤਾ, ਕਿਹੜੀ ਮਨਸਾ ਨਾਲ ਕੀਤਾ? ਇੱਧਰ ਆ ਜਾਓ ਬਾਈ, ਇੱਧਰ ਜਾਣਕਾਰੀ ਲਵਾਂਗੇ। ਇਹ ਬਾਈ ਸਾਡੇ ਨਾਲ ਨੇ। ਤੇ ਬਾਈ ਜੀ, ਕੀ ਨਾਮ ਕੀ ਆਪਣਾ?
ਸ਼ੁਭ ਨਾਮ ਹੈ ਜਗਦੀਪ ਸਿੰਘ ਜੱਗਾ।
ਜੀ।
ਤੇ ਇਹ ਜਿਨ੍ਹਾਂ ਦਾ ਕਤਲ ਹੋਇਆ ਉਹ ਮੇਰੇ ਖੁਦ ਮ, ਚਾਚਾ ਜੀ ਨੇ ਸਕੇ।
ਹੂੰ
ਤੇ ਇਹ ਕਰੀਬ ਮੰਨ ਕੇ ਚੱਲੋ ਸਾਢੇ ਕੁ ਸੱਤ ਵਜੇ ਦੀ ਗੱਲ ਹੈ।
ਹੂੰ
ਸਾਢੇ ਕੁ ਸੱਤ ਵਜੇ ਇਹਨਾਂ ਨੇ ਕਤਲ ਕੀਤਾ। ਸਾਨੂੰ ਪਤਾ ਲੱਗਿਆ ਉਹ ਵੀ ਮੇਰੇ ਡੈਡੀ ਆਏ ਨੇ, ਇਹ ਮੋਟਰ ਬੰਦ ਕਰਨ ਆਏ ਸੀ ਇੱਥੇ।
ਹੂੰ
ਤੇ ਅ, ਜਿਹੜੀ ਮੇਰੇ ਚਾਚੇ ਦੇ ਘਰ ਘਰਾਂ ਵਾਲੀ ਸੀ, ਉਹਨਾਂ ਨੇ ਇਹ ਦੱਸ ਰਹੇ ਸੀ, ਆਪਦੇ ਮੁੰਡੇ ਨੂੰ ਕਹਿ ਰਹੇ ਸੀ ਜਿਹੜਾ ਕੰਮ ਹੋਣਾ ਸੀ ਹੋ ਗਿਆ, ਤੂੰ ਹੁਣ ਭੱਜ ਜਾ।
ਜਾਣੀ ਕਿ ਮੁੰਡੇ ਦੀ ਮਾਂ ਕਹਿੰਦੀ ਹੈ ਮੁੰਡੇ ਨੂੰ ਵੀ ਤੂੰ ਭੱਜ ਜਾ, ਵੀ ਜਿਹੜਾ ਕੰਮ ਹੋਣਾ ਸੀ ਹੋ ਗਿਆ।
ਭੱਜ ਜਾ, ਹੋ ਗਿਆ।
ਉਹਨੇ ਆਪਦੀ ਮਾਂ ਨੂੰ ਦੱਸਤਾ ਸੀ?
ਉਹਦੀ ਮਾਂ ਖੁਦ ਨਾ ਕੋਲੇ ਸੀ ਜੀ, ਨਾਲ ਸੀ।
ਜਦੋਂ ਉਹਨੇ ਵਾਰ ਕੀਤਾ ਆਪਦੇ ਬਾਪ ਦੇ ਉੱਪਰ, ਜਾਣੀ ਕਿ ਕ- ਕਾਹਦੇ ਨਾਲ ਕਰਿਆ?
ਬਿਲਕੁਲ, ਕਹੀ ਦੇ ਨਾਲ ਜੀ।
ਕਹੀ ਨਾਲ। ਉਦੋਂ ਮਾਂ ਕੋਲੇ ਖੜੀ ਸੀ?
ਬਿਲਕੁਲ ਜੀ ਬਿਲਕੁਲ, ਘਰੇ ਸੀਗੇ। ਅ, ਮਤਲਬ ਤਿੰਨੇ ਤਿੰਨੇ ਜਾਣੇ ਇਹਨਾਂ ਦਾ ਮਤਲਬ ਦੋ- ਆ ਮੀਆਂ ਬੀਵੀ ਤੇ ਆਪ ਮ- ਮੁੰਡਾ, ਉਹ ਤਿੰਨੇ ਜਾਣੇ ਸੀ। ਉਹਨਾਂ ਦੀ ਦੋ- ਦੋਨਾਂ ਦੀ ਅ, ਚਾਚਾ ਜੀ ਦੀ ਵੀ ਸ਼ਰਾਬ ਪੀਤੀ ਸੀ, ਉਹਨਾਂ ਦੇ ਬੇਟੇ ਦੀ ਵੀ ਸ਼ਰਾਬ ਪੀਤੀ ਹੋਈ ਸੀ ਥੋੜ੍ਹੀ ਘਣੀ। ਅ, ਉਹਨਾਂ ਨੇ ਮੰਨ ਕੇ ਚੱਲੋ ਉਹ ਅ, ਕੋਲੇ ਸੀਗੀ, ਰੋਟੀ ਖਾਧੀ ਹੈ, ਰੋਟੀ ਫੜਾਈ ਹੈ। ਜਦੋਂ ਬਾਅਦ ਉਦੋਂ ਬਾਅਦ ਮੰਜੇ ਤੇ ਪੈਂਦਾ, ਪੈਣ ਸਾਰੀ ਮੰਨ ਕੇ ਚੱਲ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੁੰਦੀ ਹੈ ਤਾਂ ਉਹਦਾ ਮੰਨ ਕੇ ਚੱਲੋ ਬਾਰ-ਬਾਰ ਗਲੇ ਤੇ ਵਾਰ ਕੀਤੇ ਗਏ ਹੈ, ਇੱਕ ਸਿਰ ਦੇ ਵਿੱਚ ਵਾਰ ਕੀਤਾ ਗਿਆ।
ਜਦੋਂ ਉਹ ਵਾਰ ਕਰ ਰਿਹਾ ਸੀ ਤੇ ਤੁਹਾਡੀ ਚਾਚੀ ਨੇ ਉਹਨੂੰ ਰੋਕਿਆ ਨਹੀਂ ਵੀ ਪੁੱਤ ਤੂੰ ਤੇਰੇ ਡੈਡੀ ਦੇ ਉੱਪਰ ਵਾਰ ਕਰ ਰਿਹਾ, ਇਹ ਕੀ ਕਰ ਰਿਹਾ? ਰੋਕਣ ਦੀ ਕੋਸ਼ਿਸ਼ ਨਹੀਂ ਕਰੀ? ਆਮ ਤੌਰ ਤੇ ਬੁੜੀਆਂ ਰੌਲਾ ਪਾਉਂਦੀਆਂ, ਜੇ ਨਹੀਂ ਛੜਾਇਆ ਜਾਂਦਾ ਤਾਂ ਰੌਲਾ ਪਾਉਂਦੀਆਂ। ਤੁਸੀਂ ਦੱਸਿਆ ਵੀ ਉਹਨਾਂ ਦੀ ਘਰ ਵਾਲੀ ਵੀ ਕੋਲੇ ਸੀ, ਜਾਣੀ ਕਿ ਉਹਦੀ ਮਾਤਾ ਵੀ ਕੋਲੇ ਸੀ, ਰੌਲਾ ਨਹੀਂ ਪਾਇਆ? ਤੁਹਾਡਾ ਘਰ ਵੀ ਬਿਲਕੁਲ ਨਾਲ ਹੀ ਲੱਗਦਾ।
ਦੇਖੋ, ਜੇ ਮਾੜਾ ਮੋਟਾ ਵੀ ਰੌਲਾ ਪਾਇਆ ਹੁੰਦਾ, ਅੱਗੇ ਵੀ ਮੰਨ ਕੇ ਚੱਲੋ ਘਰ ਦੇ ਵਿੱਚ ਨੋਕ ਝੋਕ ਹੁੰਦੀ ਰਹਿੰਦੀ ਹੈ, ਇਹ ਆਮ ਗੱਲਾਂ ਵੀ ਪਰਿਵਾਰ ਦੇ ਵਿੱਚ ਨੋਕ ਝੋਕ ਹੁੰਦੀ ਰਹਿੰਦੀ ਹੈ। ਅੱਗੇ ਵੀ ਕੋਈ ਨੋਕ ਝੋਕ ਹੁੰਦੀ ਸੀ ਤਾਂ ਅਸੀਂ ਮੰਨ ਕੇ ਚੱਲੋ ਆਉਂਦੇ ਸੀ, ਠੀਕ ਹੈ। ਸਾਨੂੰ ਕੋਈ ਪਤਾ ਨਹੀਂ, ਸਾਨੂੰ ਕੁਛ ਨਹੀਂ ਦੱਸਿਆ ਇਹਨਾਂ ਨੇ, ਕੋਈ ਇਹਨਾਂ ਨੇ ਕੋਈ ਰੌਲਾ ਨਹੀਂ ਪਾਇਆ, ਕੋਈ ਇਹਨਾਂ ਨੇ ਮੰਨ ਕੇ ਚੱਲੋ ਜੇ ਬਚਾਉਣ ਦੀ ਕੋਸ਼ਿਸ਼ ਕੀਤੀ ਹੁੰਦੀ ਤਾਂ ਤੁਸੀਂ ਇਹ ਸਮਝੋ ਦੇਖੋ ਵੀ ਬ- ਮਨ- ਸਿੱਧੇ ਤਰ੍ਹਾਂ ਬਾਹਰ ਨਹੀਂ ਹੋ ਸਕਦਾ। ਜੇ ਬਚਾਉਣ ਦੀ ਕੋਸ਼ਿਸ਼ ਕਰਾਂਗੇ ਨਾ ਵੀ ਮਤਲਬ ਇਦਾਂ ਗਲ ਵੱਢਣ ਦਾ ਕੋਈ ਉਹ ਨਹੀਂ ਹੈਗਾ। ਇਹਨਾਂ ਨੇ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ। ਇਹ ਦੋਨਾਂ ਮਾਂ ਪੁੱਤਾਂ ਦੀ ਮਿਲੀ ਭੁਗਤ ਸੀ। ਹੋ ਸਕਦਾ ਇਹਨਾਂ ਨਾਲ ਕੋਈ ਹੋਰ ਵੀ ਹੋਵੇ, ਅਸੀਂ ਉਹਦੇ ਬਾਰੇ ਹਜੇ ਕੁਝ ਪੱਕਾ ਕਲੀਅਰ ਨਹੀਂ ਕਰ ਸਕਦੇ।
ਤੇ ਜਦੋਂ ਹੁੰਦਾ ਟਾਈਮ ਕੀ ਸੀ ਇਹ?
ਤੁਸੀਂ ਐਂ ਦੇਖੋ ਵੀ ਸਾਢੇ ਕੁ ਸੱਤ ਤੇ ਅੱਠ ਦੇ ਕਰੀਬ ਦਾ ਟਾਈਮ ਸੀਗਾ ਸ਼ਾਮ ਦਾ ਜੀ।
ਸ਼ਾਮ ਦਾ। ਉਦੋਂ ਆਪਾਂ ਜਾਣੀ ਕਿ ਪੈਨੇ ਕਰਦੇ ਹੁੰਦੇ, ਰੋਟੀ ਰਾਟੀ ਖਾ ਕੇ ਪੈਨੇ ਕਰਦੇ ਹੁੰਦੇ।
ਬਸ ਇੰਨਾ ਹੀ ਹੈ ਬਸ। ਹਾਂਜੀ ਬਿਲਕੁਲ, ਅਸੀਂ ਵੀ ਮੰਨ ਕੇ ਰੋਟੀ ਰਾਟੀ ਖਾ ਕੇ ਪੈਂਦੇ ਹੀ ਸੀਗੇ। ਉਹ ਕੁਦਰਤੀ ਮੰਨ ਕੇ ਚੱਲੋ ਨੌ ਕੁ ਵਜੇ ਦੇ ਕਰੀਬ ਇੱਥੇ ਡੈਡੀ ਆਉਂਦੇ ਨੇ ਮੋਟਰ ਬੰਦ ਕਰਨ, ਸਾਢੇ ਅੱਠ ਪੌਣੇ ਪੌਣੇ ਕੁ ਨੌ ਪੌਣੇ ਨੌ ਦੇ ਵਿੱਚ ਇੱਥੇ ਆਉਂਦੇ ਨੇ।
ਹੂੰ
ਤਾਂ ਇਹ ਆਪਦੇ ਮੁੰਡੇ ਨੂੰ ਇੱਥੇ ਖੜਾ ਕੇ ਇੱਥੇ ਖੜ੍ਹਿਆ, ਕਹਿੰਦੀ ਜਿਹੜਾ ਕੰਮ ਹੋਣਾ ਸੀ ਹੋ ਗਿਆ, ਇਹ ਤਾਂ ਮਰ ਗਿਆ, ਵੀ ਤੂੰ ਮੰਨ ਕੇ ਚੱਲ ਵੀ ਹੁਣ ਇੱਥੋਂ ਖਿਸਕ ਜਾ, ਭੱਜ ਜਾ।
ਵੀ ਭੱਜ ਜਾ, ਹੂੰ
ਤਾਂ ਡੈਡੀ ਨੇ ਮੋਟਰ ਬੰਦ ਕੀਤੀ, ਉਹ ਭੱਜ ਕੇ ਅੰਦਰ ਦੇਖਿਆ ਤਾਂ ਉਹਨਾਂ ਨੂੰ ਕੁਛ ਨਹੀਂ ਸੁੱਝਿਆ, ਸਾਹਮਣੇ ਖੂਨੋਂ ਖੂਨ ਹੋਇਆ ਪਿਆ ਸੀ।
ਹੂੰ
ਤੁਹਾਨੂੰ ਮੈਂ ਦਿਖਾ ਦਿੰਦਾ ਜਾ ਕੇ ਕਮਰਾ ਖੋਲ੍ਹ ਕੇ, ਤੁਸੀਂ ਖੁਦ ਦੇਖ ਲਿਓ ਵੀ ਐਂ ਕੰਧਾਂ 'ਤੇ ਵੀ ਖੂਨ ਦੇ ਛਿੱਟੇ ਵੱਜੇ ਹੋਏ ਨੇ।
ਹੂੰ
ਠੀਕ ਹੈ, ਤਾਂ ਡੈਡੀ ਮੇਰੇ ਕੋਲੇ ਆਏ ਭੱਜ ਕੇ।
ਦੇਖੀਏ ਆਪਾਂ, ਦਿਖਾਓਗੇ ਮਾੜਾ?
ਹਾਂਜੀ ਵੀਰ ਜੀ ਆਜੋ।
ਚਲੋ ਆਪਾਂ ਅੰਦਰ ਜਾ ਕੇ। ਵੀਰ ਕਹਿੰਦਾ ਵੀ ਜਿਹੜੇ ਖੂਨ ਦੇ ਛਿੱਟੇ ਪਏ ਆ, ਜਾਣੀ ਕਿ ਦੂਰ ਤੱਕ ਜਦੋਂ ਉਹਨੇ ਵਾਰ ਕੀਤਾ ਕਹੀ ਦਾ, ਤੇਜ਼ ਧਾਰ ਹਥਿਆਰ ਨਾਲ ਜਦੋਂ ਆਪਾਂ ਕਿਤੇ ਵਾਰ ਕਰਦੇ ਹਾਂ ਤੇ ਖੂਨ ਦੇ ਛਿੱਟੇ ਜਾਣੀ ਕਿ ਦੂਰ ਤੱਕ ਜਾਂਦੇ ਆ, ਤੇ ਉਹਦੇ ਤੇ ਖੂਨ ਦੇ ਛਿੱਟੇ ਜਾਣੀ ਕਿ ਦੂਰ ਤੱਕ ਗਏ। ਤੇ ਸ਼ਾਮ ਦਾ ਟਾਈਮ ਦੱਸ ਰਿਹਾ ਬਾਈ ਕਿ ਸੱਤ ਅੱਠ ਵਜੇ ਦਾ ਜਾਣੀ ਕਿ ਟਾਈਮ ਸੀ ਜਦੋਂ ਰਾਤ ਨੂੰ ਜਾਣੀ ਕਿ ਉਹਨੇ ਜਾਣੀ ਕਿ ਆਪਦੇ ਫਾਦਰ ਸਾਹਿਬ ਤੇ ਜਾਣੀ ਕਿ ਵਾਰ ਕੀਤਾ
ਆਹ ਦੇਖੋ ਇੱਥੇ ਆਹ ਖੂਨ ਦੇ ਛਿੱਟੇ ਇੱਥੋਂ ਤੱਕ ਆ,
ਜੀ।
ਆ ਆਹ ਦੇਖੋ ਇੱਧਰ ਵੀ ਛਿੱਟੇ ਵੱਜੇ ਹੋਏ ਨੇ ਜੀ। ਇਹ ਆ ਸਾਰਾ ਖੂਨ ਉੱਧਰ ਵੀ ਉੱਥੋਂ ਤੱਕ।
ਜਿਹੜੇ ਇੱਥੇ ਘਰੇ ਹੀ ਵਾਰ ਕਰਤਾ ਉਹਨੇ।
ਇੱਥੇ ਜਿਹੜਾ ਇਹ ਮੰਜਾ ਸੀਗਾ, ਮੰਜਾ ਇੱਥੇ ਹੀ ਸੀਗਾ ਜੀ, ਮੰਜਾ ਇੱਥੇ ਪਿਆ ਹੋਇਆ ਸੀ ਜਦੋਂ ਬਾਹਰ ਕੀਤਾ, ਇੱਥੇ ਹੀ ਪਏ ਹੋਏ ਸੀ।
ਹੂੰ ਹੂੰ
ਇਹ ਜਦੋਂ ਪੁਲਿਸ ਵਾਲਾ ਆਇਆ, ਪੁਲਿਸ ਵਾਲਿਆਂ ਨੇ ਮੰਜਾ ਬਾਹਰ ਕਢਵਾਇਆ। ਇਹ ਕਹਿੰਦੇ ਵੀ ਮਤਲਬ ਸਮੈਲ ਵਗੈਰਾ ਉੱਡ ਜਾਊਗੀ।
ਹੂੰ ਜੀ
ਅਤੇ ਇੱਥੇ ਮੰਜਾ ਪਿਆ ਸੀ। ਇੱਥੇ ਜਦੋਂ ਉਹਨਾਂ ਨੇ ਮੇਰੇ ਡੈਡੀ ਨੇ ਆ ਕੇ ਦੇਖਿਆ ਵੀ ਐਂ ਖੂਨ ਪਿਆ, ਤਾਂ ਉਹਨਾਂ ਨੇ ਭੱਜ ਕੇ ਮੇਰੇ ਕੋਲੇ ਆਏ, ਮੈਨੂੰ ਕਹਿੰਦੇ ਵੀ ਵੀ ਐਂ ਕਰਕੇ ਉਹਦੇ ਖੂਨ ਨਿਕਲ ਰਿਹਾ।
ਹੂੰ
ਜਦੋਂ ਮੈਂ ਆ ਕੇ ਦੇਖਿਆ ਤਾਂ ਮੈਂ ਤੁਰੰਤ ਉਸੇ ਟਾਈਮ ਮੰਨ ਕੇ ਚੱਲੋ ਮੈਂ ਡਾਕਟਰ ਨੂੰ ਵੀ ਕਾਲ ਕੀਤੀ, ਡਾਕਟਰ ਨੂੰ ਵੀ ਕਾਲ ਕੀਤੀ, ਨਾਲ ਦੀ ਨਾਲ ਮੈਂ ਇੱਕ ਸੌ ਬਾਰਾਂ 'ਤੇ ਕਾਲ ਕੀਤੀ, ਤਾਂ ਤੁਰੰਤ ਵੀਹ ਮਿੰਟਾਂ ਬਾਅਦ ਪੁਲਿਸ ਪਹੁੰਚ ਗਈ।
ਹੂੰ
ਤਾਂ ਜਦੋਂ ਉਦੋਂ ਪਹਿਲਾਂ ਡਾਕਟਰ ਆ ਚੁੱਕਿਆ ਸੀ, ਡਾਕਟਰ ਨੇ ਕਲੀਅਰ ਕਰਤਾ ਸੀ, ਕਹਿੰਦਾ ਇਹਦੇ ਵਿੱਚ ਖਤਮ ਹੈ, ਬਹੁਤ ਟਾਈਮ ਹੋ ਗਿਆ, ਕਹਿੰਦਾ ਇਹ ਪਹਿਲਾਂ ਦਾ ਮਰਿਆ ਹੋਇਆ, ਕਹਿੰਦਾ ਕ ਤਕਰੀਬਨ ਇੱਕ ਘੰਟੇ ਤੋਂ ਲੈ ਕੇ ਅੱਧੇ ਘੰਟੇ ਤੋਂ ਲੈ ਕੇ ਘੰਟੇ ਦੇ ਵਿੱਚ ਵਿੱਚ ਹੋ ਚੁੱਕਿਆ, ਕਹਿੰਦਾ ਇਹਨੂੰ ਮਰੇ ਨੂੰ ਖੂਨ ਬਲੱਡ ਸੁੱਕ ਚੁੱਕਿਆ।
ਜੀ ਜੀ। ਕੋਈ ਨਸ਼ਾ ਨੁਸ਼ਾ ਕੀਤਾ ਹੋਇਆ ਸੀ ਮੁੰਡੇ ਦਾ?
ਦੇਖੋ ਪਿਓ ਨੂੰ ਮਾਰਨਾ, ਮੈਂ ਕਹਿੰਦਾ ਵੀ ਜਾਂ ਤਾਂ ਨਸ਼ਾ ਹੀ ਕੀਤਾ ਹੋ, ਹੋਰ ਤਾਂ ਆਪਾਂ ਇਹਦੇ ਵਿੱਚ ਕੁਛ ਕਹਿ ਨਹੀਂ ਸਕਦੇ। ਦਾਰੂ ਦੂਰੂ ਪੀਤੀ ਲਾ ਲਓ ਕੋਈ, ਹੁਣ ਜਿਵੇਂ ਆਪਣੇ ਘ ਆਪਣੇ ਪਰਿਵਾਰਾਂ ਦੇ ਮੰਨ ਕੇ ਚਲੋ ਆਪਣੇ ਪਿੰਡਾਂ ਦੇ ਵਿੱਚ ਹੁਣ ਤਾਂ ਘਰ ਘਰ ਚਿੱਟਾ ਵੜਿਆ ਪਿਆ।
ਹੂੰ
ਇਹ ਮੰਨ ਕੇ ਚਲੋ ਕੋਈ ਚਿੱਟਾ ਲਾ ਲਓ, ਕੁਛ ਲਾ ਲਓ, ਨਸ਼ੇ ਦੇ ਕਰਕੇ ਹੀ ਕਤਲ ਹੋ ਗਿਆ। ਵੈਸੇ ਕਿੱਥੇ ਹੁੰਦਾ ਸੀਗਾ ਘਰਾਂ ਦੇ ਵਿੱਚ ਨਹੀਂ, ਆਮ ਨੋਕ ਝੋਕ ਹੁੰਦੀ ਰਹਿੰਦੀ ਹੈ ਜੀ।
ਹੂੰ ਬੜੇ ਦੁੱਖ ਦੀ ਗੱਲ ਹੈ ਕਿ ਇੱਕ ਪਰਿਵਾਰ, ਸਾਰਾ ਪਰਿਵਾਰ ਘਰੇ ਸੀ, ਜਾਣੀ ਕਿ ਪਰਿਵਾਰ ਘਰੇ ਸੀ, ਸਾਰਾ ਪਰਿਵਾਰ ਦੇ ਹੁੰਦੇ ਕਰਦੇ ਜਾਣੀ ਕਿ ਇੱਕ ਪੁੱਤ ਨੇ ਆਪਦੇ ਜਾਣੀ ਕਿ ਬਾਪ ਤੇ ਵਾਰ ਕੀਤਾ। ਉਹ ਜਿਹੜੇ ਮੁੰਡੇ ਨੇ ਵਾਰ ਕੀਤਾ ਤੇ ਪਿਓ ਤੇ ਕਹੀ ਨਾਲ ਵਾਰ ਕੀਤਾ ਤੁਸੀਂ ਦੱਸ ਰਹੇ ਆ, ਤੇ ਉਹਦੇ ਘਰ ਵਾਲੀ ਉੱਥੇ ਸੀਗੀ ਕੋਲੇ ਮੁੰਡੇ ਦੀ,
ਹਾਂਜੀ, ਉਹ ਕ ਉਹ ਉਹਨਾਂ ਨੇ ਖੁਦ ਦੱਸਿਆ ਵੀ ਮੰਨ ਕੇ ਚੱਲੋ ਵੀ ਮੈਂ ਇੱਥੇ ਖੁਦ ਕੋਲੇ ਫਿਰਦੀ ਸੀ, ਵੀ ਉਹਨਾਂ ਨੇ ਮੰਨ ਕੇ ਚੱਲੋ ਕਹਿਣ ਦਾ ਮਤਲਬ ਵੀ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਜਾਣੀ ਕਿ ਮਾਂ ਨੇ ਵੀ ਤੇ ਘਰ ਵਾਲੀ ਨੇ ਵੀ।
ਹਾਂਜੀ, ਇਹ ਦੇਖੋ ਤੁਸੀਂ, ਮੈਂ ਮੰਨ ਲਓ ਵੀ ਮੁੰਡੇ ਨੇ ਅਤੇ ਉਹਦੀ ਮਾਂ ਨੇ ਰਲੀ ਮਿਲ ਭੁਗਤ ਸੀ ਉਹਨਾਂ ਦੀ।
ਮਿਲੀ ਭੁਗਤ ਸੀ ਸਾਰਿਆਂ ਦੀ।
ਹਾਂਜੀ, ਤੇ ਉਹਨਾਂ ਨੇ ਮਿਲ ਕੇ ਇਹ ਕਤਲ ਕੀਤਾ। ਹੋ
ਮੁੰਡੇ ਦੇ ਮੁੰਡੇ ਦੀ ਸ਼ਾਦੀ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਨਹੀਂ, ਸ਼ਾਦੀ ਨਹੀਂ ਹੋਈ, ਕੁਆਰਾ ਹੈ ਜੀ।
ਕੁਆਰਾ ਨਹੀਂ, ਫਿਰ ਤੁਸੀਂ ਕਹਿੰਦੇ ਨਾ ਕਿ ਘਰ ਵਾਲੀ ਮੁੰਡੇ ਦੀ,
ਉਹਦੇ ਜਿਹਦੇ ਡੈਥ ਹੋਈ, ਹਾਂ ਹਾਂ, ਮਾਂ ਤੇ ਮਾਂ ਤੇ ਮੁੰਡੇ ਨੇ ਦੋਨਾਂ ਨੇ ਮਿਲ ਕੇ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ।
ਅੱਛਾ, ਉਹਦੇ ਮੁੰਡੇ ਦੀ ਮਾਂ ਹੋ ਗਈ ਨਾ ਫਿਰ। ਅੱਛਾ ਅੱਛਾ ਜੀ, ਵਿਆਹ ਹੈ ਨਹੀਂ, ਕੁਆਰਾ। ਅਸੀਂ ਗਲਤਫਹਿਮੀ ਦੇ ਵਿੱਚ ਸੀ, ਜਿਹੜਾ ਅਸੀਂ ਕਹਿ ਰਹੇ ਸੀ ਨਾ ਉਹਦੀ ਘਰ ਵਾਲੀ ਆ, ਉਹ ਮੁੰਡਾ ਵਿਆਹਿਆ ਨਹੀਂਗਾ, ਸੌਰੀ ਮਾਫ ਕਰਨਾ। ਜਾਣੀ ਕਿ ਉਹ ਮੁੰਡੇ ਦੀ ਮਾਂ ਹੀ ਕੋਲੇ ਸੀ ਤੇ ਮੁੰਡਾ ਸੀ ਤੇ ਉਹਦਾ ਬਾਪ ਸੀ ਜਿਹਦਾ ਕਤਲ ਹੁੰਦਾ, ਉਹਦੇ ਮੁੰਡੇ ਦੀ ਮਾਂ ਦੇ ਕੋਲੇ ਹੁਣ ਜਿਹੜੀ ਖੜੀ ਹੈ ਤੇ ਉਹ ਜਾਣੀ ਕਿ ਉਹਦੇ ਵਾਰ ਕਰਦਾ। ਵੀਰ ਦੇ ਦੱਸਣ ਦੇ ਮੁਤਾਬਕ ਗੱਲ ਹੈ ਕਿ ਉਹਨੇ ਛੜਾਇਆ ਨਹੀਂਗਾ ਉਹਨਾਂ ਨੂੰ।
ਬਿਲਕੁਲ ਜੀ, ਉਹਨਾਂ ਜੇ ਛੁਡਾਇਆ ਹੁੰਦਾ, ਤੁਸੀਂ ਇੱਕ ਆਪਾਂ ਆਮ ਦੇਖ ਲਓ ਵੀ ਜੇ ਛਡਾਉਣੇ ਆ ਤਾਂ ਇੰਨਾ ਕਿਸੇ ਨੂੰ ਮਾਰ ਨਹੀਂ ਸਕਦਾ ਜੇ ਆਪਾਂ ਵਿਚਾਲੇ ਹੁੰਦੇ ਆ, ਇਹ ਤਾਂ ਆਮ ਗੱਲ ਆ ਇੱਕ, ਠੀਕ ਹੈ ਕਿ ਨਹੀਂ?
ਹੂੰ ਜੀ।
ਤੇ ਜੇ ਛੁਡਾਇਆ ਹੁੰਦਾ ਤਾਂ ਮੰਨ ਕੇ ਜੇ ਰੌਲਾ ਪਾਉਂਦੇ ਤਾਂ ਅਸੀਂ ਖੁਦ, ਸਾਡਾ ਘਰ ਨਾਲ ਹੈ, ਅਸੀਂ ਵੀ ਆਉਂਦੇ।
ਹੂੰ
ਤਾਂ ਜੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਇਹਨਾਂ ਨੇ ਮੰਨ ਕੇ ਚੱਲ ਪਹਿਲਾਂ ਰਲ ਮਿਲ ਕੇ ਕਤਲ ਕੀਤਾ। ਇਹਨਾਂ ਨੂੰ ਐਂ ਸੀਗਾ ਵੀ ਪਤਾ ਨਹੀਂ ਲੱਗਣਾ ਹੈਗਾ। ਹੋ ਸਕਦਾ ਵੀ ਜੇ ਜੇ ਡੈਡੀ ਨਾ ਆਉਂਦੇ ਮੋਟਰ ਛੱਡਣਾ ਜਾਂ ਬੰਦ ਕਰਨ, ਤਾਂ ਹੋ ਸਕਦਾ ਵੀ ਇਹ ਸਾਨੂੰ ਪਤਾ ਹੀ ਨਾ ਲੱਗਦਾ।
ਇਹ ਪਰਿਵਾਰ ਕੋਲੇ ਪੈਲੀ ਕਿੰਨੀ ਕੁ ਹੈ?
ਪਰਿਵਾਰ ਕੋਲੇ ਪੈਲੀ ਹੈਗੀ ਹੈ ਜੀ, ਪੰਜ ਛੇ ਕਿੱਲੇ ਜ਼ਮੀਨ ਹੈ ਜੀ।
ਪੰਜ। ਇਹ ਕਿਹੜੀ ਮਨਸਾ ਨਾਲ ਕੀਤਾ ਕਤਲ? ਪਿਓ ਖਰਾਬ ਕਰਦਾ ਸੀ, ਦਾਰੂ ਪੀ ਕੇ ਕਿਤਾ ਹੁੰਦਾ ਪਰਿਵਾਰ ਨੂੰ ਖਰਾਬ ਕਰਦਾ ਤੇ ਅਗਲਾ ਕਹਿੰਦਾ ਤਾਂ ਕਰਤਾ, ਜਾਂ ਪਿਓ ਪੁੱਤ ਲੜਦੇ ਸੀ, ਜਾਂ ਕੋਈ ਪੈਲੀ ਦਾ ਰੌਲਾ ਸੀ, ਅਗਲਾ ਕਹਿੰਦਾ ਮੇਰੇ ਨਾਲ ਬਾਪੂ ਤੂੰ ਪੈਲੀ ਕਰਾ, ਉਹ ਕਰਾਉਂਦਾ ਨਾ ਹੋਵੇ। ਕੀ ਲੱਗਦਾ ਤੁਹਾਨੂੰ? ਤੁਹਾਡੇ ਤਾਂ ਸਕੇ ਚਾਚਾ ਜੀ ਸੀ।
ਜਿੱਥੋਂ ਤੱਕ ਦੇਖੋ ਅਸੀਂ ਜਾਣਦੇ ਹਾਂ, ਸਾਰੀ ਮੁਖਤਿਆਰੀ ਮੁੰਡੇ ਦੇ ਹੱਥ ਦੇ ਵਿੱਚ ਸੀ।
ਜੀ
ਤੁਸੀਂ ਜਾ ਕੇ ਪੁੱਛ ਸਕਦੇ ਹੋ, ਬਾਣੀਏ ਕੋਲੇ ਮੁੰਡਾ ਹਿਸਾਬ ਕਰਨ ਹੋਰ ਪੈਸੇ ਲੈਣ ਖੁਦ ਜਾਂਦਾ ਸੀ, ਠੀਕ ਹੈ।
ਜੀ।
ਇਸ ਇਸ ਗੱਲ ਤੋਂ ਤੁਸੀਂ ਮਤਲਬ ਸਪਸ਼ਟ ਹੈ ਵੀ ਉਹਨੂੰ ਕੋਈ ਪੈਸੇ ਦੀ ਜਾਂ ਹੋਰ ਕਾਸੇ ਦੀ ਕੋਈ ਕਮੀ ਨਹੀਂ ਸੀ, ਠੀਕ ਹੈ ਕਿ ਨਹੀਂ?
ਹੂੰ
ਉਹ ਇੱਕੋ ਗੱਲ 'ਤੇ ਕਹਿੰਦਾ ਸੀ ਵੀ ਤੂੰ ਕਿਸਾਨ ਯੂਨੀਅਨ ਨਾਲ ਨਾਲ ਤੁਰਿਆ ਫਿਰਦਾ, ਭੈਣ ਚੋ ਧੱਕੇ ਖਾਣਾ, ਮਤਲਬ ਕਿ ਚੱਲ ਕਿ ਬਹੁਤ ਹੀ ਜਿੰਨੇ ਆਪਾਂ ਕਹਿ ਦਈਏ ਭੱਦੀ ਸ਼ਬਦਾਵਲੀ ਬੋਲੀ ਜਾਂਦੀ ਸੀ।
ਸ਼ਬਦਾਵਲੀ ਸੀ। ਨਹੀਂ, ਇਹ ਕੌਣ ਬੋਲਦੇ? ਮੁੰਡਾ ਬੋਲਦਾ ਸੀ?
ਮੁੰਡਾ ਬੋਲਦਾ ਸੀ, ਆਪਣੇ ਪਿਓ ਨੂੰ ਬੋਲਦਾ ਸੀ, ਜਾਂਦਾ ਸੀ, ਉਹ ਰੋਕਦਾ ਸੀ।
ਪਿਓ ਨੂੰ ਬੋਲਦਾ ਸੀ। ਪਿਓ ਕਿਸਾਨ ਜਥੇਬੰਦੀ ਨਾਲ ਜਾਂਦਾ ਸੀ, ਜਾਣੀ ਕਿ ਉਹ ਰੋਕਦਾ ਸੀ। ਇਹ ਕਿਹੜੀ ਕਿਸਾਨ ਜਥੇਬੰਦੀ? ਝੰਡਾ ਵੀ ਪਿਆ ਪਿਆ ਕਿਸਾਨ ਜਥੇਬੰਦੀ ਦਾ।
ਡਕੌਂਦਾ ਵਾਲਾ ਦਾ ਜੀ,
ਇਹ ਛੱਡ ਕੌਂਦਾ ਕਿਸਾਨ ਜਥੇਬੰਦੀ ਨਾਲ ਉਹ ਵੀਰ ਜਾਂਦਾ ਸੀ, ਠੀਕ ਹੈ। ਉਹ ਬਾਪ ਜਾਣੀ ਕਿ ਉਹ ਜਾਂਦਾ ਸੀ ਤੇ ਉਹ ਮੁੰਡਾ ਰੋਕਦਾ ਸੀ।
ਮੁੰਡਾ ਰੋਕਦਾ ਸੀ ਜੀ। ਤਾਂ ਇਸੇ ਬਸ ਪਹਿਲਾਂ ਵੀ ਇਸ ਇਸ ਗੱਲ 'ਤੇ ਥੋੜ੍ਹੀ ਜਿਹੀ ਨੋਕ ਝੋਕ ਹੋਈ, ਅਸੀਂ ਵੀ ਕਿਹਾ ਵੀ ਯਾਰ ਵੀ ਜਾਣ ਦੇ ਤੈਨੂੰ ਕਿ ਇਹਦੇ ਵਿੱਚ ਕੀ ਹੈ, ਜੇ ਕੋਈ ਸਮਾਜ ਦਾ ਕੋਈ ਚੰਗਾ ਕੰਮ ਕਰਦੇ ਆ, ਮਤਲਬ ਕਿਸਾਨ ਯੂਨੀਅਨ ਹੈ, ਕੋਈ ਕੋਈ ਮਾੜੀ ਗੱਲ ਥੋੜ੍ਹੀ ਹੈ ਜੇ ਜਾਂਦਾ ਹੈਗਾ।
ਹੂੰ
ਅਤੇ ਉਸ ਗੱਲ ਤੋਂ ਹੀ ਉਹ ਰੋਕਦਾ ਸੀ, ਤੂੰ ਨਾ ਜਾ, ਐਂ ਕਰ, ਜੋ ਕਰ, ਬੋ ਕਰ। ਬਸ ਇਸੇ ਗੱਲ ਤੋਂ ਥੋੜ੍ਹੀ ਥੋੜ੍ਹੀ ਕਹਿੰਦੇ ਹੁੰਦੇ ਆ ਨੋਕ ਝੋਕ ਵੱਧਦੀ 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 ਇੱਕ ਦਿਨ ਘਟਨਾ ਦਾ ਰੂਪ ਲੈ ਲਿਆ।
ਭੈਣ ਹੈਗੀ ਸੀ ਕੋਈ ਮੁੰਡੇ ਦੀ?
ਨਹੀਂ ਜੀ,
ਜਾਣੀ ਇਕੱਲਾ ਬੇਟਾ ਹੀ ਬੇਟਾ ਸੀ।
ਇਕੱਲਾ ਹੀ ਬੇਟਾ ਹੀ ਬੇਟਾ ਸੀ। ਮਤਲਬ ਇਹ ਜਿਵੇਂ ਆਪਾਂ ਕਹਿ ਦਈਏ ਸ਼ੁਰੂ ਤੋਂ ਹੀ ਚਾਚੇ ਨਾਲ ਚਾਚੀ ਦੀ ਥੋੜ੍ਹੀ ਜਿਹੀ ਅਣਬਣ ਸੀ, ਅਣਬਣ ਰਹਿੰਦੀ ਸੀ।
ਬਣ ਰਹਿੰਦੀ ਸੀ ਜੀ।
ਇਹ ਮੁੰਡਾ ਮੰਨ ਕੇ ਚੱਲ ਚਾਰ ਪੰਜ ਸਾਲ ਆਪਦੇ ਨਾਨਕੀ ਰਿਹਾ, ਕੰਮ ਕਾਰ ਤਾਂ ਮੰਨ ਕੇ ਚੱਲ ਜਿਵੇਂ ਆਪਾਂ ਕਹਿ ਦਈਏ ਨਾ ਹੋਣ ਦੇ ਬਰਾਬਰ ਹੀ ਕਰਦਾ ਸੀ, ਕਰਦਾ ਸਾਰਾ ਚਾਚਾ ਹੀ ਸੀ।
ਜੀ। ਚਾਚਾ ਕੋਈ ਮਾੜਾ ਮੋਟਾ ਡਰਿੰਕ ਵਗੈਰਾ ਕਰਦਾ ਸੀ?
ਉਹ ਤਾਂ ਸ਼ਾਮ ਨੂੰ ਮੰਨ ਕੇ ਚੱਲੋ ਜਿਵੇਂ ਆਪਾਂ ਕਹਿੰਦੇ ਹਾਂ ਇੱਕ ਦੋ ਪੈਗ ਜ਼ਰੂਰ ਲਾਉਂਦਾ ਹੀ ਲਾਉਂਦਾ ਸੀ।
ਲਾਉਂਦਾ ਸੀ ਜੀ।
ਬਿਲਕੁਲ ਜੀ।
ਹੁਣ ਜਾਣੀ ਕਿ ਉਹਦੀ ਜਿਹੜੀ ਗ੍ਰਿਫਤਾਰੀ ਹੈ ਹੋ ਗਈ ਹੈ?
ਹਾਂਜੀ, ਉਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ ਦੋਨਾਂ ਦੀ।
ਹੂੰ
ਉਹਨਾਂ ਨੂੰ ਰਾਤ ਮਾਂ ਨੂੰ ਤਾਂ ਇੱਥੋਂ ਹੀ ਲੈ ਗਏ ਸੀਗੇ ਮੁੰਡੇ ਦੀ ਨੂੰ, ਅਤੇ ਮੁੰਡੇ ਨੂੰ ਮਤਲਬ ਇੱਥੇ ਥੋੜ੍ਹੀ ਦੂਰ ਸਕੂਲ ਪੈਂਦਾ, ਇੱਥੋਂ ਮਤਲਬ ਕਿਲੋਮੀਟਰ ਦੂਰ ਹੈ ਦੂਨ ਸਕੂਲ, ਉੱਥੋਂ ਚੱਕ ਲਿਆ ਸੀਗਾ ਮੁੰਡੇ ਨੂੰ, ਰਾਤ ਫੜ ਲਿਆ ਸੀਗਾ।
ਹੂੰ ਜੀ।
ਅਤੇ ਤਕਰੀਬਨ ਹੁਣ ਐਸ ਐਚ ਓ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਜੋ ਵੀ ਕਾਰਵਾਈ ਹੋਊਗੀ ਅਸੀਂ ਬਣਦੀ ਨਾ ਤੇ ਕਰਾਂਗੇ।
ਜੀ।
ਅਸੀਂ ਤਾਂ ਇਹੀ ਇੱਕ ਮੇਨ ਮੰਗ ਇਹ ਹੈ ਵੀ ਅਸੀਂ ਇਹ ਨਹੀਂ ਚਾਹੁੰਦੇ ਵੀ ਦੇਖੋ ਪਰਿਵਾਰ ਸਾਡਾ ਪਰਿਵਾਰ ਹੈ, ਸਾਡਾ ਪਰਿਵਾਰ ਇੱਕ ਤਰ੍ਹਾਂ ਦਾ ਖਤਮ ਹੋ ਗਿਆ।
ਹੂੰ ਹੂੰ ਹੂੰ
ਕੱਲ੍ਹ ਨੂੰ ਉਹ ਮੁੰਡਾ ਆਊਗਾ ਜਾਂ ਕੁਛ ਵੀ, ਸਾਡੇ ਨਾਲ ਤਾਂ ਸਾਡਾ ਤਾਂ ਮੰਨ ਕੇ ਚੱਲ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ, ਜਦੋਂ ਸਾਡਾ ਪਿਓ ਵਰਗਾ ਚਾਚਾ ਮਾਰਤਾ, ਠੀਕ ਹੈ ਕਿ ਨਹੀਂ?
ਹੂੰ
ਜਿਹੜਾ ਆਪਦੇ ਪਿਓ ਦਾ ਨਹੀਂ ਬਣ ਸਕਿਆ ਉਹ ਸਾਡਾ ਨਹੀਂ ਬਣੂਗਾ, ਠੀਕ ਹੈ ਕਿ ਨਹੀਂ?
ਹੂੰ ਜੀ, ਸਹੀ ਹੈ।
ਮੈਂ ਚਾਹੁੰਦਾ ਵੀ ਗਾਂਹ ਵਾਲੇ ਕੋਈ ਜਿਹੜੇ ਹੋਰ ਆ ਸਮਾਜ ਦੇ ਮੁੰਡੇ ਆ ਜਾਂ ਹੋਰ ਵੀ ਆ, ਉਹਨਾਂ ਨੂੰ ਵੀ ਇੱਕ ਉਦਾਹਰਨ ਮਿਲਣੀ ਚਾਹੀਦੀ ਹੈ ਵੀ ਜੇ ਅਸੀਂ ਗਲਤ ਕਰਾਂਗੇ ਤਾਂ ਅਸੀਂ ਸਾਰੀ ਜ਼ਿੰਦਗੀ ਸਾਡੀ ਖਤਮ ਹੋਈ, ਸਾਡੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਸੱਟਣੀ ਚਾਹੀਦੀ ਹੈ।
ਹੂੰ
ਇਸ ਤੋਂ ਉੱਤਰ ਉੱਪਰ ਕੋਈ ਰਿਸ਼ਤਾ ਨਹੀਂ ਹੈਗਾ, ਪਿਓ ਅਤੇ ਪੁੱਤ ਦੇ ਉੱਪਰ ਕੋਈ ਇੱਦੋਂ ਵੱਡਾ ਕੋਈ ਰਿਸ਼ਤਾ ਨਹੀਂ ਹੈਗਾ।
ਜਦੋਂ ਨਹੀਂ, ਮੈਂ ਤੁਹਾਡੀ ਗੱਲ ਵੀ ਵਿੱਚ ਕੱਟਦਾ ਸੀ, ਜਦੋਂ ਆਪਾਂ ਛੋਟਾ ਜਿਹਾ ਇੱਕ ਘਰੇ ਪੌਦਾ ਲਾਉਂਦੇ ਹਾਂ ਤੇ ਆਪਾਂ ਕਹਿੰਦੇ ਹਾਂ ਵੀ ਇਹਦੀ ਛਾਂ ਲਵਾਂਗੇ, ਇਹਦਾ ਫਲ ਖਾਵਾਂਗੇ, ਠੀਕ ਹੈ, ਬੜੀ ਆਸਾਂ ਉਮੀਦਾਂ ਨਾਲ ਜਾਣੀ ਕਿ ਬੂਟਾ ਲਾਉਂਦੇ ਹਾਂ। ਜਿਹੜਾ ਇੱਕ ਬੱਚਾ ਹੁੰਦਾ ਉਹ ਵੀ ਸਾਡਾ ਇੱਕ ਬੂਟੇ ਵਰਗਾ ਹੁੰਦਾ, ਉਹਨੂੰ ਆਪਾਂ ਮੋਢਿਆਂ 'ਤੇ ਚੱਕ ਚੱਕ ਕੇ ਪਿਓ ਖਿਡਾਉਂਦਾ, ਲਾਡ ਲਡਾਉਂਦਾ, ਦੂਰ ਦੂਰ ਤੱਕ ਲਾਉਂਦਾ। ਉਹਦੇ ਮਨ 'ਚ ਹੁੰਦਾ ਵੀ ਮੇਰਾ ਪਿਓ ਪੜ੍ਹ, ਮੇਰਾ ਬੇਟਾ ਜਿਹੜਾ ਪੜ੍ਹ ਲਿਖ ਕੇ ਚੰਗਾ ਅਫਸਰ ਬਣੇ, ਚੰਗੇ ਅਹੁਦਿਆਂ 'ਤੇ ਜਾਵੇ, ਤਰੱਕੀਆਂ ਕਰੇ, ਜਾਣੀ ਕਿ ਮੇਰੇ ਬੁਢਾਪੇ ਦੇ ਵਿੱਚ ਮੇਰਾ ਇੱਕ ਸਹਾਰਾ ਬਣੂਗਾ।
ਬਿਲਕੁਲ
ਜੇ ਉਹੀ ਇੱਕ ਪੁੱਤਰ ਆਪਦੇ ਬਾਪ ਦਾ ਕਤਲ ਬਣ ਜੇ, ਕੀ ਲੱਗਦਾ ਸੀ ਹੁੰਦਾ ਵੀ ਅੱਜ ਕੱਲ੍ਹ ਜਿਹੜਾ ਸਾਡਾ ਖੂਨ ਹੈ ਚਿੱਟਾ ਹੋ ਗਿਆ, ਵੀ ਬਾਪ ਨੂੰ ਪਤਾ ਸੀ ਵੀ ਮੇਰਾ ਪੁੱਤ ਮੈਂ ਜਿਹਨੂੰ ਜੰਮਿਆ ਪਾਲਿਆ ਤੇ ਮੇਰੇ ਜਾਣੀ ਕਿ ਉਹ ਕਹੀ ਦੇ ਨਾਲ ਵਾਰ ਕਰ ਦੂਗਾ।
ਉਹੀ ਉਹੀ ਦੇਖੋ, ਉਹੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਹਰ ਇੱਕ ਨੂੰ ਵੀ ਪਿਓ ਅਤੇ ਪੁੱਤ ਦੇ ਨਾਲੋਂ ਵੱਡਾ ਦੁਨੀਆ 'ਤੇ ਕੋਈ ਰਿਸ਼ਤਾ ਨਹੀਂ ਹੈਗਾ, ਠੀਕ ਹੈ ਕਿ ਨਹੀਂ?
ਹੂੰ
ਜੇ ਹੁਣ ਪੁੱਤ ਨੇ ਆਪਦੇ ਪਿਓ ਦਾ ਹੀ ਕਤਲ ਕਰਤਾ ਤਾਂ ਖੂਨ ਇਸ ਦਾ ਮਤਲਬ ਸਫੇਦ ਹੋ ਚੁੱਕਿਆ, ਠੀਕ ਹੈ ਨਾ?
ਜੀ। ਹੂੰ
ਕਿਤੇ ਨਾ ਕਿਤੇ ਵੀ ਮਤਲਬ ਖੂਨ ਗੰਧਲਾ ਹੋ ਗਿਆ, ਠੀਕ ਹੈ।
ਹੂੰ
ਪਹਿਲਾਂ ਕਹਿੰਦੇ ਹੁੰਦੇ ਸੀ ਕਲਯੁੱਗ ਆਊਗਾ, ਇਸ ਤੋਂ ਵੱਡਾ ਕਲਯੁੱਗ ਕੋਈ ਨਹੀਂ ਦੁਨੀਆ 'ਤੇ, ਇਸ ਤੋਂ ਵੱਡਾ ਕੁਛ ਨਹੀਂ ਹੈਗਾ।
ਹੂੰ ਕੋਈ ਕਲਯੁੱਗ ਨਹੀਂ ਹੈ ਜੀ।
ਜਦੋਂ ਆਪਾਂ ਪਿਓ ਮਾਰ ਕੇ ਆਪਦਾ ਘਰ ਹੀ ਪੱਟ ਲਿਆ, ਇਸ ਤੋਂ ਪਿੱਛੇ ਕੀ ਰਹਿ ਗਿਆ?
ਹੂੰ ਕੁਛ ਨਹੀਂ ਰਹਿ ਗਿਆ।
ਠੀਕ ਹੈ ਨਾ? ਮੈਂ ਤਾਂ ਸੁਣ ਮੈਂ ਤਾਂ ਤੁਹਾਡੇ ਨਾਲ ਇੱਕ ਮਤਲਬ ਮੈਸੇਜ ਦੇਣਾ ਚਾਹੂੰਗਾ ਤੁਹਾਡੇ ਨਾਲ ਵੀ ਇਹ ਜੋ ਵੀ ਹੈ, ਜੋ ਵੀ ਇਹੋ ਜਿਹਾ ਕੋਈ ਗਾਹਾਂ ਵੀ ਕੋਈ ਘਟਨਾ ਕਰਦਾ ਤਾਂ ਉਹਨੂੰ ਸਿੱਧੀ ਜਾਂ ਤਾਂ ਉਮਰ ਕੈਦ ਹੋਣੀ ਚਾਹੀਦੀ ਹੈ ਜਾਂ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਹੂੰ
ਜਿਹੜੀਆਂ ਆਉਣ ਵਾਲੇ ਹੋਰ ਬੱਚੇ ਆ ਉਹਨਾਂ ਨੂੰ ਇਹ ਮੈਸੇਜ ਮਿਲੇ ਵੀ ਜੇ ਸਾਡਾ ਪਿਓ ਆ ਤਾਂ ਸਾਡੀ ਜ਼ਿੰਦਗੀ ਹੈ, ਜੇ ਸਾਡਾ ਪਿਓ ਨਹੀਂ ਤਾਂ ਕਾਹਦੀ ਜ਼ਿੰਦਗੀ ਹੈ, ਠੀਕ ਹੈ ਨਾ?
ਹੂੰ
ਜੇ ਆਪਾਂ ਕਹੀਏ ਮਾਂ ਪਿਓ ਸਿਰ 'ਤੇ ਬੰਦੇ ਨੇ ਐਸ਼ ਕਰਨੀ ਹੈ, ਮਾਂ ਪਿਓ ਨੇ ਸ਼ੁਰੂ ਤੋਂ ਲੈ ਕੇ, ਤੁਸੀਂ ਐਂ ਮੰਨ ਕੇ ਚੱਲੋ, ਸ਼ੁਰੂ ਤੋਂ ਲੈ ਕੇ ਪਹਿਲਾਂ ਤਾਂ ਨੌ ਮਹੀਨੇ ਪੇਟ 'ਚ ਰੱਖਣਾ ਮਾਂ ਨੇ, ਉਦੋਂ ਬਾਅਦ ਵੱਡਾ ਕਰਨਾ, ਪਿਓ ਨੇ ਉਹ 'ਚ ਉਹਨੂੰ ਐਂ ਦੇਖਣਾ ਇਕੱਲੀ ਇਕੱਲੀ ਚੀਜ਼ ਮਿਲਦੀ ਹੈ, ਫਿਰ ਉਹਦੀ ਸਟੱਡੀ ਬਾਰੇ ਜਾਂ ਹੋਰ ਵੀ ਹੈ ਕੁਛ ਵੀ ਹੈ, ਉਹਦਾ ਭਵਿੱਖ ਸਾਰੀ ਉਮਰ, ਮਤਲਬ ਇੱਕ ਪਿਓ ਆਪਦੀ ਸਾਰੀ ਉਮਰ ਆਪਦੇ ਬੱਚੇ ਦੇ ਉੱਤੇ ਲਾ ਦਿੰਦਾ, ਮੇਰੇ ਪੁੱਤ ਨੂੰ ਆਹ ਵੀ ਹੋ ਜੇ, ਮੇਰੇ ਪੁੱਤ ਨੂੰ ਆਹ ਵੀ ਹੋ ਜੇ। ਪਰ ਮੈਂ ਚਾਹੁੰਦਾ ਵੀ ਇਸ ਤੋਂ ਉੱਪਰ ਕੁਛ ਨਹੀਂ ਹੈਗਾ।
ਸਹੀ ਹੈ।
ਜੋ ਪਿਓ ਕਰਦਾ ਆਪਦੇ ਪੁੱਤ ਦੇ ਲਈ ਤਾਂ ਉਹ ਮੰਨ ਕੇ ਚੱਲ ਦੁਨੀਆ ਦਾ ਕੋਈ ਵੀ ਬੰਦਾ, ਕੋਈ ਵੀ ਇਨਸਾਨ ਕਿਸੇ ਲਈ ਹੋਰ ਨਹੀਂ ਕਰ ਸਕਦਾ।
ਠੀਕ ਹੈ ਨਾ? ਜਿਹੜੀ ਇਹ ਘਟਨਾ ਹੋਈ ਹੈ, ਇਹ ਘਟਨਾ ਹੁਣ ਤੁਸੀਂ ਐਂ ਦੇਖੋ ਵੀ ਇੱਕ ਮੰਨ ਕੇ ਚੱਲੋ ਨੇੜੇ ਤੇੜੇ ਸਭ ਇਹ ਸੋਚ ਰਹੇ ਆ ਵੀ ਯਾਰ ਆਪਦਾ ਪਿਓ ਮਾਰਤਾ, ਗਲ ਵੱਢ ਕੇ ਆਪਦਾ ਪਿਓ ਮਾਰਤਾ। ਮੈਨੂੰ ਹੁਣ ਫੋਨ ਆਉਂਦੇ ਆ ਜਾਂ ਹੋਵੇ ਆਉਂਦਾ, ਮੈਨੂੰ ਕਹਿੰਦੇ ਵੀ ਕੀ ਗੱਲ ਹੋਈ ਹੈ, ਤਾਂ ਮੈਂ ਹੁਣ ਮੈਨੂੰ ਉਹਨਾਂ ਨੂੰ ਦੱਸਦਿਆਂ ਨੂੰ ਆਪਣੇ ਆਪ ਨੂੰ ਸ਼ਰਮ ਆਉਂਦੀ ਆ ਵੀ ਯਾਰ ਵੀ ਮੇਰੇ ਚਾਚੇ ਦੇ ਪੁੱਤ ਨੇ ਆਪ ਆਪਦਾ ਚਾ ਪਿਓ ਮਾਰਤਾ, ਮੇਰਾ ਚਾਚਾ ਮਾਰਤਾ।
ਹੂੰ ਸਹੀ ਹੈ।
ਠੀਕ ਹੈ ਕਿ ਨਹੀਂ? ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਮੈਂ ਤਾਂ ਕਾਨੂੰਨ ਤੋਂ ਵੀ ਇਹੀ ਮੰਨ ਕੇ ਚੱਲ ਉਹਨਾਂ ਮੂਹਰੇ ਹੱਥ ਅੱਡਦਾ ਵੀ ਮੇਰੇ ਦੇਖੋ ਇਨਸਾਫ ਹੋਣਾ ਚਾਹੀਦਾ। ਮੈਂ ਕੋਈ ਐ ਨਹੀਂ ਕਹਿੰਦਾ ਵੀ ਕਿਸੇ ਨਾਲ ਧੱਕਾ ਕਰੋ, ਵੀ ਜੋ ਇਨਸਾਫ ਆ ਉਹ ਕਰੋ।
ਜੀ।
ਠੀਕ ਹੈ ਕਿ ਨਹੀਂ? ਬਸ ਇੰਨੀ ਕਹਿਣਾ ਚਾਹੁੰਦਾ।
ਕਹਿੰਦੇ ਸੀ ਪੁੱਤਰ ਮਿੱਠੜੇ ਮੇਵੇ, ਪੁੱਤਰ ਮਿੱਠੜੇ ਮੇਵੇ ਨਹੀਂ ਰਹਿ ਗਏ, ਮੇਵੇ ਨਹੀਂ, ਇਹ ਜ਼ਹਿਰ ਭਰੀ ਗਈ। ਜਿਹੜੇ ਪੁੱਤ ਨੂੰ ਜਾਣੀ ਕਿ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਬਾਰ-ਬਾਰ ਗੱਲ ਕਰਦੇ ਚੰਗੇ ਨਹੀਂ ਲੱਗਦੇ। ਬਾਪ ਕਿੰਨੀਆਂ ਉਮੀਦਾਂ ਦੇ ਨਾਲ, ਜਿਹੜਾ ਮਾਂ ਪਿਓ ਹੁੰਦਾ ਨਾ, ਮਾਂ ਪਿਓ ਜਦੋਂ ਬੱਚਾ ਛੋਟਾ ਚੀਜ਼ ਮੰਗਦਾ, ਉਹ ਚਾਹੇ ਕਿਤੋਂ ਔਖਾ ਹੋ ਕੇ ਲਿਆਵੇ, ਚਾਹੇ ਮੰਗ ਕੇ ਲਿਆਵੇ, ਚਾਹੇ ਚੋਰੀ ਕਰਕੇ ਲਿਆਵੇ, ਜਿਹੜਾ ਬਾਪ ਹੁੰਦਾ ਆਪਦੇ ਬੱਚਿਆਂ ਦੇ ਲਈ ਸਾਰਾ ਕੁਝ ਕਰਦਾ। ਉਹਨਾਂ ਦੀਆਂ ਜਿਹੜੀਆਂ ਉਮੀਦਾਂ ਹੁੰਦੀਆਂ ਬੱਚਿਆਂ ਦੀਆਂ ਵੀ ਸਾਡੀ ਆਹ ਕੁਛ ਚਾਹੀਦਾ, ਆਹ ਕੁਛ, ਉਹਨੂੰ ਪੂਰੀਆਂ ਕਰਦਾ। ਜਾਣੀ ਕਿ ਮਾਂ ਬਾਪ ਬੜੀਆਂ ਮੁਸ਼ਕਲਾਂ ਨਾਲ ਬੱਚਿਆਂ ਨੂੰ ਪਾਲਦਾ। ਉਹ ਕਹਿੰਦਾ ਵੀ ਮੇਰੇ ਜਾਣੀ ਕਿ ਬਚਪਨ ਦੇ ਨਾਲ ਮੇਰਾ ਬੁਢਾਪੇ ਦੇ ਵਿੱਚ ਮੇਰਾ ਜਾਣੀ ਕਿ ਇਹ ਸਹਾਰਾ ਬਣਨਗੇ। ਇਹ ਨਹੀਂ ਪਤਾ ਸੀ ਕਿ ਬਾਪ ਨੂੰ ਕਿ ਮੇਰਾ ਜਿਹੜਾ ਪੁੱਤ ਆ, ਜਿਨ੍ਹਾਂ ਨੂੰ ਮੈਂ ਹੱਥਾਂ ਦੇ ਨਾਲ ਪਾਲਿਆ, ਜਾਣੀ ਕਿ ਗਧੇੜਿਆਂ ਦੇ ਉੱਪਰ ਚੜ੍ਹਾ ਚੜ੍ਹਾ ਕੇ ਝੂਟੇ ਦਿੱਤੇ ਆ, ਮੇਰਾ ਪੁੱਤ ਜਾਣੀ ਕਿ ਮੇਰੇ ਘਰ ਵਾਲੀ ਜਾਣੀ ਕਿ ਮੇਰਾ ਕਾਤਲ ਬਣ ਜਾਣਗੇ। ਬਾਈ ਦਾ ਦੱਸਣ ਜਾਇ ਦੱਸਿਆ ਸੀ ਕਿ ਜਿਹੜੀ ਉਹਦੀ ਮਾਂ ਤੇ ਉਹਦਾ ਪੁੱਤ ਜਾਣੀ ਕਿ ਉਹਨਾਂ ਨੇ ਦੋਨਾਂ ਨੇ ਰਲ ਕੇ ਜਾਣੀ ਕਿ ਉਹਦਾ ਕਤਲ ਕੀਤਾ। ਜਿਹੜੇ ਘਰ ਦੇ ਵਿੱਚ ਪੂਰੀਆਂ ਰੌਣਕਾਂ ਸੀ, ਤੁਸੀਂ ਵੇਖੋ ਉਹ ਘਰ ਨੂੰ ਹੁਣ ਇਸ ਵਕਤ ਤਾਲੇ ਜਿੰਦੇ ਲੱਗ ਗਏ ਆ, ਘਰ ਦੇ ਵਿੱਚ ਕੋਈ ਨਹੀਂਗਾ। ਜਿਹਨੇ ਕਤਲ ਕੀਤਾ ਨੌਜਵਾਨ ਨੇ, ਉਹ ਵੀ ਮੁੰਡਾ ਕੁਆਰਾ ਸੀ, ਉਹਦੇ ਕੋਈ ਹੋਰ ਭੈਣ ਨਹੀਂਗਾ, ਕੱਲਾ ਕੱਲਾ ਮੁੰਡਾ ਸੀ, ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ। ਬਹੁਤ ਸੋਹਣਾ ਪਰਿਵਾਰ ਸੀ, ਵਧੀਆ ਘਰ ਸੀ, ਪਰ ਇਹ ਘਰ ਜਾਣੀ ਕਿ ਹੁਣ ਉਜਾੜ ਬਣ ਗਿਆ। ਹੁਣ ਤਾਂ ਪ੍ਰਸ਼ਾਸਨ ਨੇ ਜਾਣੀ ਕਿ ਉਹਨਾਂ ਨੂੰ ਜਾਣੀ ਕਿ ਆਪਦੇ ਮਾਂ ਤੇ ਪੁੱਤ ਨੂੰ ਜਾਣੀ ਕਿ ਅਰੈਸਟ ਕਰ ਲਿਆ, ਜਾਣੀ ਕਿ ਹੁਣ ਤਾਂ ਅਗਲੀ ਕਾਰਵਾਈ ਪੁਲਿਸ ਨੇ ਕਰਨੀ ਹੈ, ਕੀ ਹੁੰਦੀ ਹੈ। ਜਾਣੀ ਕਿ ਉਹਨਾਂ ਦੇ ਜਿਹੜਾ ਚਾਚੇ ਦਾ ਪੁੱਤ ਸੀ, ਉਹਨੇ ਸਾਰੀ ਕਹਾਣੀ ਦੱਸੀ ਹੈ, ਤੁਸੀਂ ਸੁਣੀ ਹੈ ਵੀ ਉਹ ਕਿਉਂ ਮਾਰਿਆ, ਕਿਹੜੀ ਮਨਸਾ ਨੂੰ ਲੈ ਕੇ ਮਾਰਿਆ, ਕੀ ਕੁਛ ਕਰਦਾ ਸੀ ਮੁੰਡਾ। ਉਹ ਇੱਕ ਕਿਸਾਨ ਜਥੇਬੰਦੀ ਦਾ ਜਾਣੀ ਕਿ ਨਾਲ ਜਾਂਦਾ ਸੀ ਉਹਨਾਂ ਦੇ ਕਿਸਾਨ ਜਥੇਬੰਦੀ, ਜਿਹੜੇ ਮੁੰਡੇ ਦਾ ਬਾਪ ਸੀ ਉਹ ਰੋਕਦਾ ਸੀ ਉਹਨਾਂ ਨੂੰ, ਜਾਣੀ ਕਿ ਤੂੰ ਨਾ ਜਾ, ਉਹ ਜਾਂਦਾ ਸੀ। ਕਿਸਾਨ ਜਥੇਬੰਦੀਆਂ ਜਿਹੜੀਆਂ ਬਹੁਤ ਵਧੀਆ ਕੰਮ ਕਰਦੀਆਂ, ਉਹਨਾਂ ਦੇ ਕੰਮਾਂ ਦੀ ਅਸੀਂ ਵੀ ਸ਼ਲਾਘਾ ਕਰਦੇ ਹਾਂ, ਉਹ ਰੋਕਦਾ ਸੀ। ਪਰ ਅੱਜ ਪਰਿਵਾਰ ਦੇ ਘਰ ਨੂੰ ਇਸ ਵਕਤ ਜਿੰਦਾ ਲੱਗ ਗਿਆ। ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ ਤਸਵੀਰਾਂ, ਬਹੁਤ ਸੋਹਣਾ ਘਰ ਹੈ, ਜਾਣੀ ਕਿ ਚਾਰੇ ਪਾਸੇ ਕਿਸੇ ਵੀ ਚੀਜ਼ ਦੀ ਕਮੀ ਨਹੀਂ, ਜਾਣੀ ਕਿ ਬਹੁਤ ਸੋਹਣਾ ਘਰ ਹੈ। ਤੇ ਜਾਣੀ ਕਿ ਇਸ ਵਕਤ ਹੁਣ ਘਰ ਨੂੰ ਜਿੰਦਰੇ ਲੱਗ ਗਏ ਨੇ, ਸੁਨਸਾਨ ਹੈ। ਜਾਣੀ ਕਿ ਇਸ ਘਰ ਦੇ ਵਿੱਚ ਹੁਣ ਇੱਲੂ ਬੋਲਣਗੇ, ਕਿਉਂਕਿ ਘਰ ਦੇ ਇੱਲੂ ਵਿੱਚ ਉਦੋਂ ਬੋਲਦੇ ਆ ਜਦੋਂ ਘਰ ਦੇ ਵਿੱਚ ਕੋਈ ਨਾ ਰਵੇ, ਉਜਾੜਾ ਹੋਵੇ, ਉਜਾੜੇ ਵਾਲੀ ਥਾਂ ਤੇ ਇੱਲੂ ਬੋਲਦੇ ਆ। ਸਾਡਾ ਜਿਹੜਾ ਖੂਨ ਆ ਉਹ ਚਿੱਟਾ ਖੂਨ ਹੋ ਗਿਆ, ਜਿਹੜਾ ਕਹਿੰਦਾ ਚਿੱਟਾ ਹੋ ਗਿਆ ਲਹੂ ਏ ਭਰਾਵੋ, ਉਹ ਚਿੱਟਾ ਲਹੂ ਹੋ ਗਿਆ ਸਾਡਾ। ਜਾਣੀ ਕਿ ਹੁਣ ਉਹ ਰਿਸ਼ਤੇ ਨਹੀਂ ਰਹਿ ਗਏ, ਜਿਹੜਾ ਪੁੱਤਾਂ ਧੀਆਂ ਵਾਲੇ ਰਿਸ਼ਤੇ ਸੀ, ਉਹ ਰਿਸ਼ਤੇ ਹੁਣ ਜਾਣੀ ਕਿ ਇਸ ਵਕਤ ਖਤਮ ਹੋ ਗਏ ਆ। ਸਾਡੇ ਰਿਸ਼ਤੇ ਆ ਉਹ ਤਰਾਸ ਤਰਾਸ ਹੁੰਦੇ ਜਾ ਰਹੇ ਨੇ। ਸਾਡੇ ਰਿਸ਼ਤੇ ਜਿਹੜੇ ਭੈਣ ਭਰਾਵਾਂ ਵਾਲੇ ਸੀ, ਮਾਂ ਪਿਓ ਵਾਲੇ ਸੀ, ਧੀ ਪੁੱਤ ਵਾਲੇ ਸੀ, ਉਹ ਰਿਸ਼ਤੇ ਹੁਣ ਜਾਣੀ ਕਿ ਖਤਮ ਹੋ ਗਏ ਨੇ।